ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਚੁਟਕਲੇਬਾਜ਼ ਮੁੱਖ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਨਾ ਕਰਨ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮਾਂ ਦਾ ਡੀਏ ਨੱਪਣ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮਾਂ ਦੇ ਭੱਤੇ ਕੱਟਣ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨੋਟੀਫਿਕੇਸ਼ਨ ਕਰਕੇ ਪੁਰਾਣੀ ਪੈਨਸ਼ਨ ਸਕੀਮ ਲਾਗੂ ਨਾ ਕਰਨ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸੋ ਸਾਥੀਓ,
ਪਰ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਵੱਡੇ ਤੇ ਤਿੱਖੇ ਜਿਹੜੇ ਸੰਘਰਸ਼ ਹੈ, ਉਹ ਸਰਕਾਰ ਦੇ ਖਿਲਾਫ ਵਿੱਢਣੇ ਪੈਣਗੇ। ਸੂਬਾ ਪੱਧਰੀ ਸੰਘਰਸ਼ ਆਪਾਂ ਨੂੰ ਜਿਹੜੇ ਉਲੀਕੇ ਜਾਂਦੇ ਆਪਣੀ ਸੂਬਾ ਕਮੇਟੀ ਵੱਲੋਂ, ਉਹਦਾ ਹਿੱਸਾ ਆਪਾਂ ਨੂੰ ਵੱਧ ਚੜ੍ਹ ਕੇ ਆਪਾਂ ਨੂੰ ਬਣਨਾ ਪੈਣਾ। ਤਾਂ ਜਿੰਨੇ ਸਾਥੀ ਆਪਾਂ ਪਹੁੰਚੇ ਹੋਏ ਹੈ, ਜੇ ਆਪਾਂ ਤਿੰਨ ਤਿੰਨ ਸਾਥੀ ਵੀ ਹੰਭਲਾ ਮਾਰਾਂਗੇ ਹੋਰ ਆਪਣੇ ਨਾਲ, ਤਾਂ ਦੋ ਦੋ ਤਿੰਨ ਤਿੰਨ ਬੱਸਾਂ ਜੇ ਹਰ ਜ਼ਿਲ੍ਹੇ ਦੇ ਵਿੱਚੋਂ ਜਾਣਗੀਆਂ, 40-50 ਬੱਸਾਂ ਦਾ ਇਕੱਠ ਤੇ 2-2.5 ਹਜ਼ਾਰ ਬੰਦੇ ਦਾ ਇਕੱਠ ਜੇ ਹੋਏਗਾ, ਤਾਂ ਉਹ ਇੱਕ ਪਹਿਲੀ ਆਪਣੀ ਜਿਹੜੀ ਹੈਗੀ ਚੇਤਾਵਨੀ ਰੈਲੀ ਜਿਹੜੀ ਹੈਗੀ ਆ, ਉਹ ਬਣ ਸਕਦੀ ਹੈ ਸਰਕਾਰ ਦੇ ਲਈ ਕਿ ਜੋ ਮੁਲਾਜ਼ਮ ਜਿਨ੍ਹਾਂ ਦਾ ਅਸੀਂ ਸਭ ਤੋਂ ਪਹਿਲਾਂ ਡੀਏ ਨੱਪਿਆ ਹੋਇਆ ਹੈ 16%, ਤਾਂ ਇਹ 16% ਨੂੰ ਦੇਖੀਏ, ਨਵੇਂ ਤੋਂ ਨਵੇਂ ਮੁਲਾਜ਼ਮ ਤੋਂ ਵੀ ਆਪਾਂ ਸ਼ੁਰੂ ਕਰੀਏ ਤਾਂ 6-7 ਹਜ਼ਾਰ ਰੁਪਇਆ ਮਹੀਨੇ ਦਾ ਲਾਸ ਹੈ। ਤੇ ਜਿਵੇਂ ਜਿਵੇਂ ਆਪਣੀ ਸਰਵਿਸ ਪੁਰਾਣੀ ਹੁੰਦੀ ਆਈ ਹੈ, ਉਹਦੇ ਅਕੋਰਡਿੰਗ ਦੇਖੀਏ ਤਾਂ 16-17 ਹਜ਼ਾਰ ਇਕੱਲਾ ਮਹੀਨੇ ਦਾ ਡੀਏ ਪੰਜਾਬ ਸਰਕਾਰ ਆਪਣਾ ਖਾ ਰਹੀ ਹੈ। ਉਸ ਤੋਂ ਇਲਾਵਾ ਪੇਂਡੂ ਭੱਤਾ ਉਹ ਸਿੱਧੇ ਦਾ ਸਿੱਧਾ ਬਿਲਕੁਲ ਬੰਦ ਕੀਤਾ ਹੋਇਆ ਬਾਕੀ ਭੱਤਿਆਂ ਦੇ ਨਾਲ, ਜੋ ਕਿ ਕਿਸੇ ਵੀ ਹਾਲਾਤਾਂ ਦੇ ਵਿੱਚ ਬੰਦ ਨਹੀਂ ਕਰਨਾ ਬਣਦਾ, ਕਿਉਂਕਿ ਕਦੇ ਤਾਂ ਹੱਲਾਸ਼ੇਰੀ ਦੇਣੀ ਕਿ ਜਿਹੜੇ ਅਧਿਆਪਕ ਦੂਰ ਪਿੰਡਾਂ ਦੇ ਵਿੱਚ ਪੜ੍ਹਾਉਣ ਜਾਂਦੇ ਆ, ਜਿਹੜੇ ਮੁਲਾਜ਼ਮ ਦੂਰ ਪਿੰਡਾਂ ਦੇ ਵਿੱਚ ਨੌਕਰੀਆਂ ਕਰਨ ਜਾਂਦੇ ਆ ਵੱਖ ਵੱਖ ਵਿਭਾਗਾਂ ਦੇ ਵਿੱਚ, ਉਹਨਾਂ ਦੀ ਹੌਸਲਾ ਅਫਜ਼ਾਈ ਲਈ, ਉਹਨਾਂ ਨੂੰ ਆਉਣ ਜਾਣ ਦੇ ਖਰਚੇ ਦੇ ਵਿੱਚ ਸਹਾਇਤਾ ਕਰਨ ਦੇ ਲਈ ਪੇਂਡੂ ਭੱਤੇ ਨੂੰ ਵਧਾਉਣਾ ਬਣਦਾ ਹੈ। ਪਰ ਸਰਕਾਰ ਨੇ ਪੁੱਠਾ ਜਿਹੜਾ ਕੰਮ ਆ ਉਹ ਫੜਿਆ ਹੋਇਆ ਹੈ ਕਿ ਪੇਂਡੂ ਭੱਤਾ ਜਿਹੜਾ ਹੈਗਾ ਉਹ ਬਿਲਕੁਲ ਬੰਦ ਕੀਤਾ ਹੋਇਆ ਹੈ। ਹਾਊਸ ਰੈਂਟ ਦੀ ਗੱਲ ਕਰੀਏ, ਉਹਦੇ ਵਿੱਚ ਵੀ ਵੱਡਾ ਵਿਤਕਰਾ ਹੈ ਪਿੰਡਾਂ ਵਾਲੇ ਮੁਲਾਜ਼ਮਾਂ ਦੇ ਨਾਲ। ਸ਼ਹਿਰਾਂ ਵਾਲੇ ਮੁਲਾਜ਼ਮਾਂ ਨੂੰ ਵੀ ਇਹ ਸ਼ਹਿਰਾਂ ਦੀ ਮਹਿੰਗਾਈ ਦੇਖੀਏ, ਜਿਹੜਾ ਹਾਊਸ ਰੈਂਟ ਅਲਾਉਂਸ ਹੈ ਉਹ ਬਹੁਤ ਘੱਟ ਹੈਗਾ। ਜੋ ਆਪਾਂ ਨੂੰ ਲੱਗਦਾ ਹੈਗਾ ਜ਼ਿਆਦਾ, ਪਰ ਅਸਲੀਅਤ ਦੇਖੀ ਜਾਵੇ ਤਾਂ ਬਹੁਤ ਘੱਟ ਹੈ। ਉਸ ਕਿਰਾਏ ਦੇ ਵਿੱਚ ਕੋਈ ਵੀ ਮਕਾਨ ਸ਼ਹਿਰ ਦੇ ਵਿੱਚ ਨਹੀਂ ਮਿਲ ਸਕਦਾ ਅੱਜ ਦੇ ਸਮੇਂ ਦੇ ਵਿੱਚ। ਤੇ ਜਿਹੜੇ ਆਪਾਂ ਸ਼ਹਿਰਾਂ ਦੇ ਵਿੱਚ ਰਹਿ ਕੇ ਪਿੰਡਾਂ 'ਚ ਜਾਂਦੇ ਆ ਜੌਬ ਕਰਨ ਦੇ ਲਈ, ਉਹਨਾਂ ਲਈ ਤਾਂ ਡਬਲ ਮਾਰ ਹੈ। ਨਾ ਆਪਾਂ ਨੂੰ ਸ਼ਹਿਰ ਦਾ ਹਾਊਸ ਰੈਂਟ ਮਿਲਦਾ ਹੈ, ਨਾ ਆਪਾਂ ਨੂੰ ਪੇਂਡੂ ਭੱਤਾ ਮਿਲਦਾ ਹੈ। ਹੋਰ ਵੀ ਜਿਹੜੀਆਂ ਸਹੂਲਤਾਂ ਹੈ ਦਿਨੋਂ ਦਿਨ ਸਾਰੀਆਂ ਬੰਦ ਕੀਤੀਆਂ ਜਾ ਰਹੀਆਂ। ਪੈਨਸ਼ਨ ਵੱਲ ਸਰਕਾਰ ਦਾ ਬਿਲਕੁਲ ਧਿਆਨ ਨਹੀਂ ਹੈਗਾ, ਉੱਧਰ ਵੀ ਆਪਾਂ ਨੂੰ ਸੁਚੇਤ ਕਰਨਾ ਬਣਦਾ ਹੈ। ਸੋ ਸਾਥੀਓ, ਅੱਜ ਦਾ ਇਹ ਮੰਗ ਪੱਤਰ ਇਹ ਇੱਕ ਬਿਗਲ ਵੱਜਣਾ ਹੈ ਸੰਘਰਸ਼ ਦਾ, ਡੀਏ ਸਮੇਤ ਬਾਕੀ ਸਾਰੇ ਭੱਤਿਆਂ ਨੂੰ ਤੇ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਾਉਣ ਦਾ। ਇਸ ਦੀਵਾਲੀ ਤੋਂ ਲੈ ਕੇ ਅਗਲੀ ਦੀਵਾਲੀ ਤੱਕ ਇੱਕ ਸਾਲ ਦਾ ਸਮਾਂ ਆਪਣੇ ਕੋਲ। ਇਸ ਇੱਕ ਸਾਲ ਦੇ ਵਿੱਚ ਅਸੀਂ ਜਿੰਨਾ ਮਜ਼ਬੂਤ ਹੋ ਕੇ ਲੜਾਂਗੇ, ਉਨਾ ਹੀ ਸਰਕਾਰ ਜਲਦੀ ਝੁਕਦੇ ਹੋਏ ਆਪਣੀਆਂ ਮੰਗਾਂ ਨੂੰ ਕਬੂਲ ਕਰੇਗੀ। ਸੋ ਸਾਰੇ ਸਾਥੀਆਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕੀਤੇ ਜਾਣ ਵਾਲੇ ਸੰਘਰਸ਼ਾਂ ਦੇ ਵਿੱਚ ਅਸੀਂ ਮੌੜ ਬਲਾਕ ਤੋਂ ਅਤੇ PPPF ਜ਼ਿਲ੍ਹਾ ਬਠਿੰਡਾ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਵੱਧ ਚੜ੍ਹ ਕੇ ਗਿਣਤੀ ਦੇ ਵਿੱਚ ਅਸੀਂ ਇਹਦੇ ਵਿੱਚ ਭਾਗ ਲਵਾਂਗੇ।